ਹਾਂ, ਕੱਲਾ ਹੱਸੀ ਜਾਣ ਡਿਆ, ਹਾਸੀਆਂ ਆਉਂਦੀਆਂ। ਉਹ ਵੇਖੀ ਵੇਖੀ।
ਲੈ ਵੀ ਬਾਰਿਸ਼ ਹੋਣ ਦਾ ਹੋ ਗਿਆ ਟਾਈਮ, ਬੱਦਲ ਹੋ ਗਿਆ ਕਾਫੀ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ? ਘੈਂਟ, ਵਧੀਆ। ਆਪਾਂ ਪਹੁੰਚੇ ਲੱਕੜ ਮੰਡੀ ਤੋਂ ਸਮਾਨ ਸਮੂਨ ਕਢਾਉਣ ਡਏ ਆ ਕਿਚਨ ਦਾ ਤੇ ਫਾਈਨਲ ਮਾਈਕਾ ਜਿਹੜਾ ਲਾਉਣਾ ਉਹ ਕਰਨ ਡਏ ਆ ਸਿਲੈਕਟ ਵੀਕੇ ਵਾਲੀ ਗਲੀ 'ਚ। ਹਾਂਜੀ, ਮੰਡੀ ਗੱਲ ਕੋਈ ਇੱਕੋ ਹੀ ਸ਼ੀਟ ਆ ਫਿਰ ਆਹੀ।
ਨਹੀਂ ਨਹੀਂ, ਬੜੀਆਂ ਹੈਗੀਆਂ। ਇੱਕ ਮਿੰਟ, ਮੁੰਡੇ ਨੂੰ ਪੁੱਛਦਾ।
ਹਵਾ ਫਾਈਨਲ ਹੋ ਗਈ ਸੀਟ, ਬਹੁਤ ਵਧੀਆ ਸੀਟ ਜੀ, ਗ੍ਰੇ ਕਲਰ। ਲੈ ਸਨਮਾਈਕਾ ਲੈ ਲਿਆ। ਚਲੋ ਵੀ ਚਲੋ, ਜਾਣ ਦਿਓ ਆਰਾਮ ਨਾਲ। ਟਿੱਕਾ ਲੈ ਲਿਆ, ਹੁਣ ਆਏ ਹਾਰਡਵੇਅਰ ਦੀ ਦੁਕਾਨ ਤੇ। ਅੱਧਾ ਘੰਟਾ ਹੋ ਗਿਆ ਬੈਠਾ। ਇਹ ਹੰਸਪਾਲ ਕੋ ਸਮਾਨ ਲਾਤਾ।
ਬਸ ਠੀਕ ਆ।
ਹਾਂ ਵੀਰੇ, ਇਹਨੂੰ ਧਿਆਨ ਨਾਲ ਖੜੇ ਆ, ਕਟਲਰੀ ਜੀ। ਹਾਂ, ਜਿਹੜੀ ਪਈ ਨਾ ਲਾਗੇ ਟੁੱਟ ਨਾ ਜਾਵੇ ਯਾਰ। ਚੱਲ ਘੁਮਾ ਯਾਰ। ਲੈ ਵੀ ਪਹੁੰਚ ਗਏ ਅਸੀਂ ਕੰਮ ਤੇ, ਧੁੱਪੇ ਅੱਡਾ ਲਾਇਆ। ਸਰਮਾਇਕਾ ਸਮੂਕਾ ਲੈ ਆਂਦਾ ਆ, ਵਾਈਟ ਵਾ ਗ੍ਰੇ ਕਲਰ ਵੀ ਲਿਆਂਦਾ ਇੱਕ। ਤੇ ਲੱਕੀ ਲੱਗਾ ਵਿਚਾਰਾ ਸਵੇਰ ਦਾ। ਆਪਾਂ ਸਮਾਨ ਲੈਣ ਗਏ। ਚਲੋ ਅੰਦਰ ਬਕਸੇ ਬੁਕਸੇ ਫਿੱਟ ਕੀਤੇ, ਤੁਹਾਨੂੰ ਦਿਖਾਉਂਦੇ ਆ। ਲੈ ਵੀ ਬਕਸੇ ਠੋਕਤੇ ਆ ਹੇਠਾਂ ਤੇ, ਉੱਪਰ ਵੀ ਠੋਕ ਕੇ ਰੱਖਤਾ ਬਕਸਾ। ਲੈ ਵੀ ਮੈਂ ਚੱਲਿਆ ਸਬਜ਼ੀ ਲੈਣ ਵਾਸਤੇ ਤੇ ਕਹਿੰਦੇ ਕਹਿੰਦੇ ਚੇਤਾ ਨਾ ਭੁੱਲ ਜੇ, ਚੇਤਾ ਮੈਨੂੰ ਭੁੱਲ ਜਾਣਾ ਵਾ। ਹੱਥ 'ਚ ਕੰਡੀ ਸਬਜ਼ੀ, ਪਿਆਜ਼, ਟਮਾਟਰ।
ਹੋਰ ਕੀ, ਪਿਆਜ਼, ਟਮਾਟਰ, ਮੈਨੂੰ ਆਪ ਨੂੰ ਚੇਤਾ ਭੁੱਲ ਜਾਂਦਾ।
ਆਲੂ।
ਆਲੂ, ਹਰੇ ਮਟਰ ਲੈਤਾ, ਆਲੂ, ਟਮਾਟਰ, ਪਿਆਜ਼ ਤੇ ਲਸਣ ਲਿਆਉਣਾ ਜੇ।
ਇੱਦਾਂ ਕੌਣ ਕਰਦਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਹੈਂ।
ਲਸਣ ਵੀ ਲਿਆਉਣਾ।
ਲੈ ਦੋ, ਲਸਣ ਵੀ ਲੈ ਦੋ। ਹਰ ਫਤਿਹ ਉਧਰ।
ਥੋਮ।
ਹੈਂ?
ਕਈ ਆਂਦੇ ਹੁੰਦੇ ਨਾ ਥੋਮ ਲਸਣ ਨੂੰ।
ਲਸਣ ਨੂੰ ਥੋਮ ਹੀ ਆਂਦੇ ਕਈ। ਇੱਥੇ ਕੀ ਲਿਖਿਆ? ਥੋਮ, ਥੋਮ, ਪਿਆਜ਼, ਟਮਾਟਰ।
ਜੇ ਉਹ ਹੋਣਗੇ ਮਸ਼ਰੂਮ, ਉਹ ਲੈ ਆਇਓ।
ਆਲੂ।
ਹਰੇ ਮਟਰ ਨਾ ਹੋਣਗੇ, ਮਸ਼ਰੂਮ ਲੈ ਆਇਓ।
ਮਰਸੂਮ ਮਰਸ।
ਚਲੋ।
ਮਸ਼ਰੂਮ।
ਵੇਖਤਾ ਵਾ, ਲਾਸਟ ਤੇ ਲਿਖਿਆ ਮਸ਼ਰੂਮ ਆ।
ਚਲੋ ਠੀਕ। ਚਲੋ ਠੀਕ ਆ। ਕੰਮ ਤੋਂ ਆਪਾਂ ਆ ਗਏ ਸੀ, ਟਾਈਮ ਹੋ ਗਿਆ 5, 5:30 ਵਜੇ ਦਾ ਤੇ ਦਿਨ ਵੇਖੋ ਕਿੰਨਾ ਚਮਕਣ ਡਿਆ। ਬਾਕੀ ਵੀਰ ਹੋਣੀ ਲੱਗੇ ਉੱਥੇ, ਉਹ ਵੀਰ ਉੱਥੇ ਲੱਗੇ ਨੇ ਤੇ ਮੈਂ ਫਿਰ ਆਉਣਾ ਪਿਆ ਕਿਉਂਕਿ ਕਿਰਨ ਘਰੇ ਫਿਰ ਔਖਾ ਬੱਚੇ ਦੇ ਨਾਲ, ਤੁਹਾਨੂੰ ਪਤਾ ਹੀ ਆ ਨਾ, ਥੋੜ੍ਹੀ ਮੁਸ਼ਕਿਲ ਜਿਹੀ ਹੋ ਜਾਂਦੀ ਹੈ। ਤੇ ਉਹਦੇ ਕਰਕੇ ਨਾਲੇ ਸਬਜ਼ੀ ਸੁਬਜ਼ੀ ਲਿਆਉਣ ਵਾਲੀ, ਮੈਂ ਕਿਹਾ ਚਲੋ ਲਾਗੇ ਲੱਗੇ ਆ, ਲਾਗੇ ਪਿੰਡ ਵਾ, ਉੱਥੇ ਲੱਗੇ ਆ ਕੰਮ ਤੇ। ਤੇ ਚਲੋ ਫਿਰ ਸਬਜ਼ੀ ਭਾਜੀ ਲੈ ਆਈਏ। ਸਬਜ਼ੀ ਤਾਂ ਆਪਾਂ ਲਿਖ ਲਈ ਹੱਥ ਆ, ਤੁਹਾਨੂੰ ਦਿਖਾਤੀ ਆ ਨਾ, ਦੇਖੋ। ਮਿਲਦੇ ਆ ਫਿਰ ਤੁਹਾਨੂੰ ਤੇ ਜਾ ਕੇ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਜੀਂਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ ਚ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਲਓ ਜੀ, ਸਬਜ਼ੀ ਸੁਬਜ਼ੀ ਲੈ ਕੇ ਅਸੀਂ ਪਹੁੰਚ ਗਏ ਘਰ। ਕੀ ਧਿਆਨ ਨਾਲ ਮਾਤਾ? ਹਾਂਜੀ, ਬਾਜ਼ਾਰੋਂ ਆਪਾਂ ਹੋ ਆਏ ਆ। ਉਹ ਕੱਪੜੇ ਜਿਹੜੇ ਜੋੜਤੇ ਇੱਧਰ ਹਰਫਤਿਹ ਦੇ। ਲੈ ਵੀ ਸ਼ਾਮ ਦਾ ਟਾਈਮ, ਆਪਾਂ ਬੈਠੇ ਆ ਕੋਠੇ ਤੇ। ਉਹ ਹਰਫਤਿਹ ਪਹਿਲੀ ਵਾਰ ਆਇਆ ਕੋਠੇ ਤੇ। ਓਏ ਹਰਫਤਿਹ ਜੀ ਤੇ ਹੈ, ਹਰਫਤਿਹ ਪਹਿਲੀ ਵਾਰ ਆਇਆ ਕੋਠੇ ਤੇ ਹੈ। ਹਵਾ ਵਗਣ ਡਈ ਕੋਠੇ ਤੇ, ਮੈਂ ਕਿਹਾ ਚੱਲ ਕੋਠੇ ਤੇ ਘੁਮਾਉਂਦੇ ਪੁੱਤ ਨੂੰ। ਰੋਣ ਵਾਲਾ ਨਾਂ ਬਿਲਕੁਲ ਨਹੀਂ ਲੈਣਾ। ਇੱਧਰ ਹਰਫਤਿਹ ਵੀ ਉੱਠ ਗਿਆ ਵਾ। ਹਾਂਜੀ, ਰੋਣਾ ਬਿਲਕੁਲ ਨਹੀਂ ਆਪਾਂ। ਨਾ ਨਾ ਮੇਰੇ ਪੁੱਤੂ, ਨਹੀਂ ਰੋਣਾ ਹੈਗਾ, ਗੰਦੇ ਨੇ, ਸੋਹਣੇ ਨੇ, ਨਹੀਂ ਰੋਣਾ। ਕਿ ਰੋਣਾ? ਟਾਈਮ ਹੋ ਗਿਆ 6:30 ਦਾ। ਹੈਂ? ਓਏ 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 ਓਏ। ਨਹੀਂ ਪੁੱਤ, ਕੀ ਗੱਲਾਂ ਕਰਦਾ ਸੋਹਣਾ? ਹੈਂ ਸੋਹਣਾ, ਕੀ ਗੱਲਾਂ ਕਰਦਾ ਪੁੱਤ ਹੀਰਾ? ਬਸ ਰੋਈਆਂ ਰੋਈਆਂ ਕਰਦਾ ਜ਼ਿਆਦਾ।
ਸਾਡਾ ਗੰਦਾ ਸੋਹਣਾ ਬਾਊ, ਕਿਤੇ ਬਾਊ ਜਿਹਾ, ਕਿਤੇ ਸੋਹਣਾ ਜਿਹਾ, ਕਿਤੇ ਨਿੱਕਾ ਜਿਹਾ ਬੁੱਗੂ ਬੋਂਦਾ ਸੀ। ਨਿੱਕਾ ਜਿਹਾ ਬੁੱਗੂ ਬਣ ਕੇ ਕੀ ਕਹਿੰਦਾ ਵਾ? ਕੀ ਕਹਿੰਦਾ ਸੀ? ਕੀ ਕਹਿਣਾ ਚਾਹੁੰਦਾ ਮੇਰਾ ਬਾਊ? ਮੈਨੂੰ ਕੀ ਕਹਿਣਾ ਚਾਹੁੰਦਾ ਵਾ? ਗੱਲ ਨਹੀਂ ਆਉਂਦੀ ਸੋਹਣੇ ਨੂੰ।
ਗੱਲ ਤੇ ਆਉਂਦੀ ਕੈਮਰੇ ਤੋਂ ਕੀਤੀ ਨਹੀਂ ਜਾਂਦੀ।
ਗੱਲਾਂ ਨਹੀਂ ਆਉਂਦੀਆਂ ਸੋਹਣੇ ਨੂੰ। ਹੂੰ ਇੱਦਾਂ ਕਰਨਾ ਹੁੰਦਾ ਸੋਹਣੇ ਜੀ ਨੂੰ ਕਿਤੇ ਬਾਊ ਜੀ। ਲੈ, ਹਾਂ।
ਹਰਫਤਿਹ, ਹਰਫਤਿਹ।
ਹੈਂ? ਮੁੱਕੀ ਬੜੀ ਵੱਟੀ ਮੇਰੇ ਪੁੱਤ ਨੇ, ਹੈਂ? ਕੀ ਗੱਲ ਵਾ? ਅੱਜ ਰੋਈਆਂ ਰੋਈਆਂ ਬਹੁਤ ਕੀਤੀਆਂ, ਰੋਈਆਂ ਰੋਈਆਂ, ਹੈਂ ਸੋਹਣੇ ਨੇ। ਹਾਂ, ਕੱਲਾ ਹੱਸੀ ਜਾਣ ਡਿਆ, ਹਾਸੀਆਂ ਹੁੰਦੀਆਂ। ਉਹ ਵੇਖੀਂ, ਵੇਖੀਂ ਕਿਤੇ ਗੰਦਾ ਜਿਹਾ। ਇਹ ਵੇਖੀਂ, ਵੇਖੀਂ, ਇਹ ਨਾਲੇ ਨਿੰਨੀ ਆਉਣ ਡਈ ਹੈਂ। ਉਹ ਲੈ ਨਿੰਨੀ ਵੀ ਆ ਗਈ ਤੇ ਹਾਸੀਆਂ, ਉਹ ਲੈ ਹਾਸੀਆਂ ਤੇ ਫੇਰ ਆ ਗਈਆਂ ਤੇ ਸੁੱਤੇ ਨੂੰ ਹਾਸੀਆਂ ਆਈ ਜਾਣੀਆਂ ਪੁੱਤ ਨੂੰ ਤੇ। ਚੱਲ ਸੌਂ ਜਾ ਮੇਰਾ ਪੁੱਤ, ਹੈਂ, ਕੋਈ ਨਹੀਂ, ਸੌਂ ਜਾ, ਸੌਂ ਜਾ। ਅੱਜ ਸਵੇਰ ਦਾ ਸੁੱਤਾ ਨਹੀਂ ਨਾ, ਮੰਦਰੇ 4 ਵਜੇ ਦਾ ਉੱਠਿਆ ਹੈ ਤੇ ਸ਼ਾਮੀਂ ਸੁੱਤਾ 6 ਵਜੇ। ਹੁਣ 8 ਦਾ ਟਾਈਮ ਹੋ ਗਿਆ, ਹੁਣ 8 ਦਾ ਟਾਈਮ ਹੋ ਗਿਆ ਮੇਰੇ ਪੁੱਤ ਦਾ, 8 ਦਾ ਟਾਈਮ ਹੋ ਗਿਆ। ਹੁਣ ਫੇਰ ਆਪਾਂ ਮਸਤੀ ਕਰਨੀ ਥੋੜ੍ਹੀ ਜਿਹੀ ਤੇ ਫੇਰ ਆਪਾਂ ਸੌਣਾ ਹੈ ਕਿ ਨਹੀਂ? ਮੈਂ ਗਿਆ ਸੀ ਕੰਮ ਤੇ ਅੱਜ, ਹੈਂ। ਅੱਛਾ, ਮੰਮੀ ਕਹਿੰਦੀ ਬੜਾ ਸਤਾਉਣ ਡਿਆ ਸੀ ਕਾਕਾ ਅੱਜ, ਨੀਨੀ ਕਰਦਾ ਨਹੀਂ ਸੀ ਪਿਆ, ਹੈਂ। ਜਦੋਂ ਮੈਂ ਆਇਆ ਉਦੋਂ ਮੇਰਾ ਪੁੱਤ ਸੁੱਤਾ ਸੀ, ਨੀਨੀਆਂ ਕਰਦਾ ਸੀ। ਚਲੋ ਕਿਹਾ ਕੋਈ ਗੱਲ ਨਹੀਂ, ਇੱਦਾਂ ਹੀ ਮੈਂ ਤੁਹਾਨੂੰ ਇੱਦਾਂ ਹੀ ਕਰਨਾ ਵਾ, ਹੈ ਨਾ। ਹਾਂ, ਬੜੀਆਂ ਰੱਖੜੀਆਂ ਬੰਨ੍ਹੀਆਂ, ਰੱਖੜੀ ਰੱਖੜੀ ਬੰਨ੍ਹ ਕੇ ਆਇਆ ਪੁੱਤ, ਹੈਂ। ਰੱਖੜੀ ਬੰਨ੍ਹ ਕੇ ਆਇਆ ਹੈ ਨਾ ਅੱਜ, ਕੱਲ੍ਹ ਰੱਖੜੀ ਬੰਨ੍ਹ ਕੇ ਆਇਆ ਪੁੱਤ। ਲੈ ਵੀ ਟਾਈਮ ਤੇ ਵੈਸੇ ਕਾਫੀ ਹੋ ਗਿਆ, ਰਾਤ 11 ਵੱਜ ਚੁੱਕੇ, ਰੋਟੀ ਆਪਾਂ ਖਾਧੀ ਨਹੀਂ ਅਜੇ। ਅਸੀਂ ਕਹਿੰਦੇ ਹਰਫਤਿਹ ਸੌਂ ਜੇ ਤੇ ਫਿਰ ਖਾਂਦੇ। ਤੇ ਇਹ ਇੱਦਾਂ ਹੀ ਅਜੇ ਕਰਨ ਡਿਆ। ਇਹਨੂੰ ਇੱਕ ਬੰਦਾ ਚੁੱਕ ਕੇ ਰੱਖੇ ਤੇ ਫਿਰ ਇਹ ਚੁੱਪ ਕੀਤਾ ਰਹਿੰਦਾ, ਨਹੀਂ ਫਿਰ ਰੋਣ ਡੈ ਪੈਂਦਾ। ਹੁਣ ਫਿਰ ਰੋਣ ਡਿਆ। ਚੱਲ ਚੱਲ ਮੈਂ ਚੁੱਕਦਾ ਨਹੀਂ, ਤੂੰ ਖਾ ਲੈ ਰੋਟੀ, ਫਿਰ ਮੈਂ ਬਾਅਦ 'ਚ ਖਾ ਲੈਂਦਾ। ਤੈਨੂੰ ਇੱਕ ਇੱਕ ਬੰਦਾ ਖਾ ਲਈ ਰੋਟੀ, ਇੱਦਾਂ ਹੀ ਹੋ ਸਕਦਾ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਤੇ ਸਾਡਾ ਫੇਸਬੁੱਕ ਤੇ ਸਨੈਪਚੈਟ ਸਾਨੂੰ ਜ਼ਰੂਰ ਐਡ ਕਰੋ। ਤੇ ਹਰਫਤਿਹ ਅਜੇ ਤੱਕ ਨਹੀਂ ਸੁੱਤਾ, ਟਾਈਮ 12 ਤੋਂ ਜ਼ਿਆਦਾ ਹੋ ਗਿਆ ਹੁਣ। ਚਲੋ ਮਿਲਦੇ ਹਾਂ ਫਿਰ, ਬਾਏ ਬਾਏ, ਗੁੱਡ ਨਾਈਟ।
ਆਪਣੇ ਘਰ ਦਾ ਕੰਮ ਵੀ ਡੱਕਿਆ ਹੋਇਆ ਨਾ, ਜਿਵੇਂ ਹਰਫਤਿਹ ਦਾ ਬੈੱਡਰੂਮ ਤਿਆਰ ਕਰਨਾ, ਉਹ ਵੀ ਅਜੇ ਬਾਹਰ ਦਾ ਕੰਮ ਚੱਲਣ ਡਿਆ, ਤਾਂ ਕਰਕੇ ਫਿਰ ਆਪਾਂ ਅਜੇ ਘਰ ਦਾ ਕੰਮ ਸ਼ੁਰੂ ਨਹੀਂ ਕੀਤਾ, ਕਿਉਂਕਿ ਬਾਹਰ ਰਸੋਈ ਆ, ਦੋ ਰਸੋਈਆਂ ਬਣਾ ਕੇ ਦੇਣੀਆਂ ਦੋ ਕਿਸੇ ਦੀਆਂ, ਅਤੇ ਬਾਕੀ ਅਲਮਾਰੀਆਂ ਇੱਕ ਦੋ ਤਿਆਰ ਕਰਨ ਵਾਲੀਆਂ ਵਾ। ਅਤੇ ਉਸ ਤੋਂ ਬਾਅਦ ਫਿਰ ਆਪਣਾ ਘਰ ਦਾ ਕੰਮ ਦੇਖਾਂਗੇ। ਤੁਸੀਂ ਮੈਂ ਹੋਣਾ ਹੈਗਾ ਤੁਸੀਂ ਆਪਣੇ ਘਰ ਦਾ ਕੰਮ ਸ਼ੁਰੂ ਕੀਤਾ ਨਹੀਂ ਆ, ਕਿਉਂਕਿ ਬਾਹਰ ਦਾ ਪਹਿਲਾਂ ਕੰਮ ਨਿਬੇੜ ਲਈਏ ਅਤੇ ਆਪਣੇ ਘਰ ਦਾ ਕੰਮ ਤੁਹਾਨੂੰ ਪਤਾ ਫਿਰ ਜਦੋਂ ਬੰਦਾ ਵਿਹਲਾ ਹੋਵੇ ਫਿਰ ਹੌਲੀ ਹੌਲੀ ਕਰਦਾ ਰਹਿੰਦਾ ਹੈ ਕਿ ਨਹੀਂ। ਅਤੇ ਬਾਹਰ ਦੇ ਕੰਮ ਜ਼ਰੂਰੀ ਆ ਅਤੇ ਪਹਿਲਾਂ ਚਲੋ ਇੱਦਾਂ ਹੀ ਆ, ਸਾਰੇ ਕੰਮ ਚੱਲਦੇ ਵੀ ਰਹਿਣੇ ਚਾਹੀਦੇ ਆ ਇੱਦਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।